ਦੇਖੋ, ਲਗਭਗ ਚਾਰ ਸੌ ਦਿਨ ਆਪਾਂ ਇੱਥੇ ਪਹਿਲਾਂ ਬੈਠ ਕੇ ਗਏ ਆ ਔਰ ਇਸੀ ਸਰਕਾਰ ਦੀਆਂ ਨਲਾਇਕੀਆਂ ਕਾਰਨ ਮੈਂ ਕਹੂੰਗਾ ਕਤਈ ਬਰਦਾਸ਼ਤ ਦੇ ਯੋਗ ਨਹੀਂ ਹੈਗਾ ਜੋ ਇਹ ਕਰ ਰਹੇ ਨੇ, ਕਿਉਂਕਿ ਅੱਜ ਅਸੀਂ ਜਾਣਾ ਸੀ ਸਿਰਫ ਤੇ ਸਿਰਫ ਪ੍ਰਧਾਨ ਮੰਤਰੀ ਜੀ ਦੇ ਨਾਂ ਤੇ ਮੰਗ ਪੱਤਰ ਦੇਣਾ ਸੀ। ਉਹ ਸਵਾਲ ਕਰਨ ਪੰਜਾਬ ਦੇ ਸੰਘਰਸ਼ੀ ਲੋਕਾਂ ਨੂੰ, ਮੈਂ ਕਹਿੰਦਾ ਕਿ ਸਾਡਾ ਤਾਂ ਉਹਨਾਂ ਨੂੰ ਜਵਾਬ ਦੇਣਾ ਨਹੀਂ ਬਣਦਾ, ਕਿਉਂਕਿ ਉਹਨਾਂ ਦੀ ਔਕਾਤ ਹੀ ਹੈ ਨਹੀਂ ਕਿ ਪੰਜਾਬ ਦੇ ਸੰਘਰਸ਼ੀ ਲੋਕਾਂ ਨੂੰ ਕੋਈ ਸਵਾਲ ਕਰ ਸਕਣ।
ਕੌਮੀ ਇਨਸਾਫ ਮੋਰਚਾ ਜਿਹੜਾ ਸ਼ੰਭੂ ਬਾਰਡਰ ਤੇ ਲੱਗਿਆ ਹੈ, ਉਹਦੇ ਵਿੱਚ ਕਿਸਾਨ ਜਥੇਬੰਦੀਆਂ ਵੱਖ-ਵੱਖ ਆ ਰਹੀਆਂ ਨੇ। ਮਨਜੀਤ ਰਾਏ ਜੀ, ਜਿਹੜੇ ਕਿ ਪ੍ਰੋਮੀਨੈਂਟ ਚਿਹਰਾ ਰਹੇ ਨੇ ਕਿਸਾਨੀ ਮੋਰਚੇ ਦਾ, ਇੱਥੇ ਹੀ ਲਾ ਕੇ ਬੈਠੇ ਹੋਏ ਸੀਗੇ। ਬਹੁਤ ਸਾਰੇ ਉਹਨਾਂ ਨੇ ਇੱਥੇ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬਾਛੜਾਂ ਸਹੀਆਂ। ਅੱਜ ਫੇਰ ਜਿਹੜੇ ਨੇ ਉਹ ਇੱਥੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮਨਜੀਤ ਮਨਜੀਤ ਰਾਏ ਜੀ, ਪਹਿਲੇ ਤੁਸੀਂ ਆਲਰੇਡੀ ਇੱਥੇ ਬੈਠੇ ਸੀਗੇ, ਉਹ ਦਿਖ ਰਿਹਾ ਹਜੇ ਵੀ ਬਾਰਡਰ, ਉੱਥੇ ਹਜੇ ਵੀ ਸਿਕਿਉਰਿਟੀ ਲੱਗੀ ਹੋਈ ਹੈ। ਉਹ ਗੱਲ ਵੱਖਰੀ ਹੈ ਵੀ ਕੁਛ ਉਹ ਜਿਹੜਾ ਉਹਨਾਂ ਨੇ ਇੱਕ ਪਾਰਟਿਕੂਲਰ ਫਰੇਮ ਬਣਾਇਆ ਸੀਗਾ, ਜਿਹੜਾ ਇੱਕ ਤਰ੍ਹਾਂ ਦਾ ਇੱਕ ਸ਼ੈਲਟਰ ਟਾਈਪ ਬਣਾਇਆ ਸੀ, ਉਹ ਇਸ ਟਾਈਮ ਨਹੀਂ ਹੈਗਾ, ਬਟ ਫੇਰ ਉਹ ਕਾਰਡਨ ਆਫ ਹੋਏ ਹੋਏ ਨੇ, ਫੇਰ ਉੱਥੇ ਲੱਗੀਆਂ ਹੋਈਆਂ ਨੇ ਸਾਰੀਆਂ ਜਿਹੜੀਆਂ ਪੁਲਿਸ ਦੇ ਦਲਬਲ ਹੈਗਾ, ਫੇਰ ਤੋਂ ਉੱਥੇ ਲੱਗਿਆ ਹੋਇਆ ਹੈ। ਤੇ ਅੱਜ ਕਿਵੇਂ ਦਾ ਮਹਿਸੂਸ ਹੋ ਰਿਹਾ ਤੇ ਅੱਜ ਕੀ ਤੁਹਾਡੀ ਮਨਸ਼ਾ ਤੇ ਕਿਸ ਤਰੀਕੇ ਦੇ ਨਾਲ ਆਏ ਹੋ?
ਦੇਖੋ, ਲਗਭਗ ਚਾਰ ਸੌ ਦਿਨ ਆਪਾਂ ਇੱਥੇ ਪਹਿਲਾਂ ਬੈਠ ਕੇ ਗਏ ਆ ਔਰ ਇਸੀ ਸਰਕਾਰ ਦੀਆਂ ਨਲਾਇਕੀਆਂ ਕਾਰਨ, ਕਿਉਂਕਿ ਇਹ ਸਰਕਾਰ ਜਿਹੜੀ ਹੈ ਬਾਰ-ਬਾਰ ਕਹਿ ਦਿਓ ਸਾਡੇ ਹੱਕਾਂ ਤੇ ਡਾਕਾ, ਪੰਜਾਬ ਦੇ ਲੋਕਾਂ ਦੇ ਸਿੱਖੀ ਦੇ ਹੱਕਾਂ ਤੇ ਡਾਕਾ ਜਿਹੜਾ, ਅਸੀਂ ਜਦੋਂ ਦਿੱਲੀ ਵੱਲ ਵਧਣਾ ਚਾਹੁੰਦੇ, ਆਪਣੇ ਹੱਕਾਂ ਦੀ ਮੰਗ ਕਰਨੀ ਚਾਹੁੰਦੇ ਜਾ ਕੇ, ਉਦੋਂ ਹੀ ਇਹ ਮੂਹਰੇ ਰੋਕਾਂ ਲਾ ਕੇ ਬੈਠ ਜਾਂਦੇ ਆ। ਸੋ ਇਹ ਮੈਂ ਕਹੂੰਗਾ ਕਤਈ ਬਰਦਾਸ਼ਤ ਦੇ ਯੋਗ ਨਹੀਂ ਹੈਗਾ ਜੋ ਇਹ ਕਰ ਰਹੇ ਨੇ, ਕਿਉਂਕਿ ਅੱਜ ਅਸੀਂ ਜਾਣਾ ਸੀ ਸਿਰਫ ਤੇ ਸਿਰਫ ਪ੍ਰਧਾਨ ਮੰਤਰੀ ਜੀ ਦੇ ਨਾਂ ਤੇ ਮੰਗ ਪੱਤਰ ਦੇਣਾ ਸੀ ਔਰ ਕੋਈ ਅਸੀਂ ਉੱਥੇ ਜਾ ਕੇ ਮੋਰਚਾ ਨਹੀਂ ਲਾਉਣਾ, ਕੋਈ ਜਾ ਕੇ ਅਸੀਂ ਹੜਦੁੰਗਬਾਜ਼ੀ ਨਹੀਂ ਕਰਨੀ। ਹੁਣ ਵੀ ਪੀਸਫੁਲੀ ਇੱਥੇ ਬੈਠੇ ਆ। ਦੇਖੋ, ਕਿਸੇ ਨੌਜਵਾਨ ਨੇ, ਕਿਸੇ ਵੀ ਸ਼ਖਸ ਨੇ ਜਾ ਕੇ ਕੋਈ ਇਦਾਂ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਭੰਨ ਤੋੜ ਕੀਤੀ ਜਾਵੇ, ਪੀਸਫੁਲੀ ਬੈਠੇ ਨੇ। ਇੱਕ ਸ਼ਾਂਤੀਪੂਰਵਕ ਆਪਣੇ ਹੱਕ ਮੰਗਣ ਦਾ ਵੀ ਅਧਿਕਾਰ ਸਾਡੇ ਦੇਸ਼ 'ਚ ਉਹ ਖੋਇਆ ਜਾ ਰਿਹਾ, ਜਿਹੜਾ ਕਿ ਗੈਰ ਸੰਵਿਧਾਨਿਕ ਹੈ, ਸੰਵਿਧਾਨਿਕ ਤੌਰ ਤੇ ਗਲਤ ਹੈ।
ਭਾਜਪਾ ਦੇ ਲੀਡਰਾਂ ਨੂੰ ਲੱਗਦਾ ਵੀ ਸਾਰੀ ਜਗ੍ਹਾ ਕਿਤੇ ਵੀ ਮੋਰਚੇ ਦੀ ਕਾਲ ਦਿਓ, ਕਿਤੇ ਵੀ ਇਕੱਠ ਦੀ ਕਾਲ ਦਿਓ, ਸਾਰੇ ਦੇ ਸਾਰੇ ਉਹੀ ਲੋਕ ਨੇ ਜਿਹੜੇ ਪਹੁੰਚ ਜਾਂਦੇ। ਉਹਨਾਂ ਦੇ ਲੀਡਰਾਂ ਦਾ ਬਾਰ-ਬਾਰ ਇਹੀ ਕਹਿਣਾ ਹੈ ਕਿ ਉਹੀ ਉਹੀ ਲੋਕ ਹੁੰਦੇ ਜਿਹੜੇ ਪਹੁੰਚ ਜਾਂਦੇ ਹੈ, ਉੱਥੇ ਹੀ ਗੱਲਾਂ ਕਰਦੇ ਹੈ, ਉੱਥੇ ਹੁੜਦੰਗ ਕਰਦੇ ਹੈ, ਚਾਹੇ ਉਹਨਾਂ ਨੂੰ ਮੁੱਦੇ ਦਾ ਪਤਾ ਹੋਵੇ ਜਾਂ ਨਾ ਹੋਵੇ।
ਨਹੀਂ, ਫਿਰ ਜਿਹੜੇ ਭਾਜਪਾ ਵਾਲਿਆਂ ਦੀ ਜ਼ਮੀਰ ਮਰ ਚੁੱਕੀ ਆ ਪੰਜਾਬ ਵਾਲਿਆਂ ਦੀ, ਉਹ ਜਾਣਗੇ। ਜਿਹੜੇ ਕੁਰਸੀਆਂ ਲਈ ਉਹਨਾਂ ਦੇ ਪੈਰ ਚੁੰਮਦੇ ਫਿਰਦੇ ਨੇ ਦਿੱਲੀ ਵਾਲਿਆਂ ਦੇ, ਉਹ ਜਾਣਗੇ। ਸੰਘਰਸ਼ੀ ਲੋਕ ਹੀ ਜਾਣਗੇ ਨਾ, ਜਿੱਥੇ ਲੋਕਾਂ ਤੇ ਡਾਕਾ ਵੱਜੂਗਾ ਹੱਕਾਂ ਤੇ, ਉਹ ਸੰਘਰਸ਼ੀ ਲੋਕ ਹੀ ਜਾਣਗੇ, ਅਣਖੀ ਲੋਕ ਹੀ ਜਾਣਗੇ। ਇਹ ਉਹ ਲੋਕ ਨੇ ਜਿਹੜੇ ਭਾਜਪਾ ਦੇ ਪੰਜਾਬ ਵਾਲੇ ਬੋਲ ਰਹੇ ਨੇ, ਜਿਨ੍ਹਾਂ ਨੇ ਅਣਖ ਗੈਰਤ ਵੇਚ ਕੇ ਖਾ ਲਈ, ਮਰ ਚੁੱਕੀ ਉਹਨਾਂ ਦੀ ਅਣਖ। ਉਹ ਜਿੰਦਾ ਨੇ? ਉਹ ਮਰੇ ਹੋਏ ਲੋਕ ਨੇ, ਉਹ ਤਾਂ ਵਿਕੇ ਹੋਏ ਲੋਕ ਨੇ ਕੁਰਸੀਆਂ ਲਈ। ਸੋ ਉਹ ਸਵਾਲ ਕਰਨ ਪੰਜਾਬ ਦੇ ਸੰਘਰਸ਼ੀ ਲੋਕਾਂ ਨੂੰ, ਮੈਂ ਕਹਿੰਦਾ ਕਿ ਸਾਡਾ ਤਾਂ ਉਹਨਾਂ ਨੂੰ ਜਵਾਬ ਦੇਣਾ ਨਹੀਂ ਬਣਦਾ, ਕਿਉਂਕਿ ਉਹਨਾਂ ਦੀ ਔਕਾਤ ਹੀ ਹੈ ਨਹੀਂ ਕਿ ਪੰਜਾਬ ਦੇ ਸੰਘਰਸ਼ੀ ਲੋਕਾਂ ਨੂੰ ਕੋਈ ਸਵਾਲ ਕਰ ਸਕਣ।
ਆਪਣੇ ਮਨਜੀਤ ਰਾਏ ਜੀ, ਬਹੁਤ ਜ਼ਿਆਦਾ ਹੋ ਗਏ ਧਰਨੇ ਮੁਜ਼ਾਹਰੇ, ਬਹੁਤ ਜ਼ਿਆਦਾ, ਔਰ ਮਤਲਬ ਨੌਜਵਾਨੀ ਵੀ ਹੁਣ ਤਾਂ ਪੀਯੂ ਤੱਕ ਦੇਖੋ ਤੁਸੀਂ, ਨੌਜਵਾਨ ਵੀ ਧਰਨਿਆਂ ਦੇ ਹੇਠ ਆ ਗਏ ਨੇ। ਮੀਨਸ ਕਹਿਣ ਦੀ ਗੱਲ ਹੈ ਕਿ ਸਭ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ, ਚਾਹੇ ਤੁਹਾਡੀ ਵਾਲੀ ਪੀੜ੍ਹੀ ਸੀਗੀ, ਤੁਹਾਡੇ ਤੋਂ ਪਿਛਲੀ ਪੀੜ੍ਹੀ ਸੀਗੀ, ਨੌਜਵਾਨ ਪੀੜ੍ਹੀ ਹੁਣ ਪੀਯੂ 'ਚ ਦੇਖੀਏ ਤੁਸੀਂ ਕਿਸ ਤਰੀਕੇ ਦੇ ਨਾਲ ਮੁੱਦੇ ਵੱਖ-ਵੱਖ ਨੇ, ਹਰ ਇੱਕ ਦੇ ਆਪਣੇ ਆਪਣੇ ਨੇ, ਪਰ ਦੇਖੋ ਧਰਨਿਆਂ ਤੇ ਗੱਲ ਆ ਗਈ, ਪੜ੍ਹਾਈ ਵਾਲੇ ਬੱਚੇ ਹੋਣ, ਚਾਹੇ ਕਿਸਾਨੀ ਹੋਏ, ਚਾਹੇ ਮੁਲਾਜ਼ਮ ਹੋਣ, ਚਾਹੇ ਕਦੋਂ ਤੱਕ ਇਹ ਚੱਲੇਗਾ? ਦੇਸ਼ ਦਾ ਮੁਹਾਂਦਰਾ ਜਿਹੜਾ ਹੈਗਾ ਸਿਸਟਮ, ਤੁਹਾਨੂੰ ਲੱਗਦਾ ਕਿ ਕਦੀ ਕੋਈ ਚੇਂਜ ਹੋਏਗਾ?
ਇਹ ਕਈ ਸਾਲੀ ਚੇਂਜ ਆਉਂਦੀ ਹੈ, ਇਹ ਸਮਝ ਲਓ ਉਹਦਾ ਟ੍ਰੇਲਰ ਹੈ। ਇਹ ਚੱਲ ਪਿਆ, ਬੀਜ ਬੋਇਆ ਗਿਆ ਦੋ ਹਜ਼ਾਰ ਵੀਹ ਇੱਕੀ ਚੋਂ, ਉਹ ਚਿਣਗ ਜਾਗ ਪਈ, ਲੋਕਾਂ 'ਚ ਜਾਗ੍ਰਿਤੀ ਆ ਗਈ। ਇਹ ਉਹਦਾ ਨਤੀਜਾ ਹੈ। ਚਾਹੇ ਸਟੂਡੈਂਟ ਬਹਿੰਦੇ ਨੇ ਆਪਣੇ ਹੱਕਾਂ ਲਈ, ਚਾਹੇ ਉਹ ਕੋਈ ਸਰਵਿਸਮੈਨ ਬਹਿੰਦੇ ਨੇ ਹੱਕਾਂ ਲਈ, ਚਾਹੇ ਕਿਸਾਨ ਬਹਿੰਦੇ ਨੇ, ਚਾਹੇ ਮਜ਼ਦੂਰ ਬਹਿੰਦੇ ਨੇ। ਇੱਕ ਚਿਣਗ ਜਿਹੜੀ ਆ ਉਹ ਦੋ ਹਜ਼ਾਰ ਵੀਹ ਇੱਕੀ 'ਚ ਜਾਗ ਗਈ। ਇਹ ਤੁਸੀਂ ਵੇਖਿਆ ਹੋਊਗਾ, ਮੁਗਲਾਂ ਦੇ ਬਾਬਰ ਦੇ ਟਾਈਮ ਵੀ ਇਦਾਂ ਹੀ ਹੋਇਆ। ਗੁਰੂ ਨਾਨਕ ਸਾਹਿਬ ਨੇ ਉਦੋਂ ਚਿਣਗ ਜਗਾਈ। ਉਸ ਤੋਂ ਬਾਅਦ ਮੁਗਲਾਂ ਦੇ ਟਾਈਮ, ਔਰੰਗਜ਼ੇਬ ਦੇ ਟਾਈਮ ਵੀ ਇਵੇਂ ਹੀ ਹੋਇਆ, ਫਿਰ ਅੰਗਰੇਜ਼ਾਂ ਦੇ ਟਾਈਮ ਵੀ ਇਵੇਂ ਹੀ ਹੋਇਆ। ਸੌ ਸਾਲ ਰਾਜ ਕਰ ਗਏ, ਸੌ ਸਾਲ ਲੱਗ ਗਿਆ ਸੀ ਸਾਡੇ ਦੇਸ਼ ਨੂੰ ਉਸ ਚਿਣਗ ਨੂੰ ਜਗਾਉਣ ਲਈ। ਤੇ ਫਿਰ ਜਦੋਂ ਚਿਣਗ ਜਾਗੀ, ਫਿਰ ਉਹਨੂੰ ਗੋਰਿਆਂ ਨੂੰ ਛੱਡ ਕੇ ਭੱਜਣਾ ਪੈ ਗਿਆ। ਤੇ ਹੁਣ ਇਹ ਚਿਣਗ ਜਾਗੀ ਆ, ਤੇ ਹੁਣ ਜਿਹੜੇ ਕਾਲੇ ਅੰਗਰੇਜ਼ ਨੇ ਇਹਨਾਂ ਨੂੰ ਭਜਾ ਕੇ ਹਟਾਂਗੇ।
ਭਾਜਪਾ ਦੇ ਲੀਡਰਾਂ ਨੂੰ ਲੱਗਦਾ ਵੀ ਸਾਰੀ ਜਗ੍ਹਾ ਕਿਤੇ ਵੀ ਮੋਰਚੇ ਦੀ ਕਾਲ ਦਿਓ, ਕਿਤੇ ਵੀ ਇਕੱਠ ਦੀ ਕਾਲ ਦਿਓ, ਸਾਰੇ ਦੇ ਸਾਰੇ ਉਹੀ ਲੋਕ ਨੇ ਜਿਹੜੇ ਪਹੁੰਚ ਜਾਂਦੇ। ਉਹਨਾਂ ਦੇ ਲੀਡਰਾਂ ਦਾ ਬਾਰ-ਬਾਰ ਇਹੀ ਕਹਿਣਾ ਹੈ ਕਿ ਉਹੀ ਉਹੀ ਲੋਕ ਹੁੰਦੇ ਜਿਹੜੇ ਪਹੁੰਚ ਜਾਂਦੇ ਹੈ, ਉੱਥੇ ਹੀ ਗੱਲਾਂ ਕਰਦੇ ਹੈ, ਉੱਥੇ ਹੁੜਦੰਗ ਕਰਦੇ ਹੈ, ਚਾਹੇ ਉਹਨਾਂ ਨੂੰ ਮੁੱਦੇ ਦਾ ਪਤਾ ਹੋਵੇ ਜਾਂ ਨਾ ਹੋਵੇ।
ਨਹੀਂ, ਫਿਰ ਜਿਹੜੇ ਭਾਜਪਾ ਵਾਲਿਆਂ ਦੀ ਜ਼ਮੀਰ ਮਰ ਚੁੱਕੀ ਆ ਪੰਜਾਬ ਵਾਲਿਆਂ ਦੀ, ਉਹ ਜਾਣਗੇ। ਜਿਹੜੇ ਕੁਰਸੀਆਂ ਲਈ ਉਹਨਾਂ ਦੇ ਪੈਰ ਚੁੰਮਦੇ ਫਿਰਦੇ ਨੇ ਦਿੱਲੀ ਵਾਲਿਆਂ ਦੇ, ਉਹ ਜਾਣਗੇ। ਸੰਘਰਸ਼ੀ ਲੋਕ ਹੀ ਜਾਣਗੇ ਨਾ। ਜਿੱਥੇ ਲੋਕਾਂ ਤੇ ਡਾਕਾ ਵੱਜੂਗਾ ਹੱਕਾਂ ਤੇ, ਉਹ ਸੰਘਰਸ਼ੀ ਲੋਕ ਹੀ ਜਾਣਗੇ, ਅਣਖੀ ਲੋਕ ਹੀ ਜਾਣਗੇ। ਇਹ ਉਹ ਲੋਕ ਨੇ ਜਿਹੜੇ ਭਾਜਪਾ ਦੇ ਪੰਜਾਬ ਵਾਲੇ ਬੋਲ ਰਹੇ ਨੇ, ਜਿਨ੍ਹਾਂ ਨੇ ਅਣਖ ਗੈਰਤ ਵੇਚ ਕੇ ਖਾ ਲਈ, ਮਰ ਚੁੱਕੀ ਉਹਨਾਂ ਦੀ ਅਣਖ। ਉਹ ਜਿੰਦਾ ਨੇ? ਉਹ ਮਰੇ ਹੋਏ ਲੋਕ ਨੇ, ਉਹ ਤਾਂ ਵਿਕੇ ਹੋਏ ਲੋਕ ਨੇ ਕੁਰਸੀਆਂ ਲਈ। ਸੋ ਉਹ ਸਵਾਲ ਕਰਨ ਪੰਜਾਬ ਦੇ ਸੰਘਰਸ਼ੀ ਲੋਕਾਂ ਨੂੰ। ਮੈਂ ਕਹਿੰਦਾ ਵੀ ਸਾਡਾ ਤਾਂ ਉਹਨਾਂ ਨੂੰ ਜਵਾਬ ਦੇਣਾ ਨਹੀਂ ਬਣਦਾ, ਕਿਉਂਕਿ ਉਹਨਾਂ ਦੀ ਔਕਾਤ ਹੀ ਹੈ ਨਹੀਂ ਕਿ ਉਹ ਪੰਜਾਬ ਦੇ ਸੰਘਰਸ਼ੀ ਲੋਕਾਂ ਨੂੰ ਕੋਈ ਸਵਾਲ ਕਰ ਸਕਣ।
ਆਪਣੇ ਮਨਜੀਤ ਰਾਏ ਜੀ, ਬਹੁਤ ਜ਼ਿਆਦਾ ਹੋ ਗਏ ਧਰਨੇ ਮੁਜ਼ਾਹਰੇ, ਬਹੁਤ ਜ਼ਿਆਦਾ, ਔਰ ਮਤਲਬ ਨੌਜਵਾਨੀ ਵੀ ਹੁਣ ਤਾਂ ਪੀਯੂ ਤੱਕ ਦੇਖੋ ਤੁਸੀਂ, ਨੌਜਵਾਨ ਵੀ ਧਰਨਿਆਂ ਦੇ ਹੇਠ ਆ ਗਏ ਨੇ। ਮੀਨਸ ਕਹਿਣ ਦੀ ਗੱਲ ਹੈ ਕਿ ਸਭ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ, ਚਾਹੇ ਤੁਹਾਡੀ ਵਾਲੀ ਪੀੜ੍ਹੀ ਸੀਗੀ, ਤੁਹਾਡੇ ਤੋਂ ਪਿਛਲੀ ਪੀੜ੍ਹੀ ਸੀਗੀ, ਨੌਜਵਾਨ ਪੀੜ੍ਹੀ ਹੁਣ ਪੀਯੂ 'ਚ ਦੇਖੀਏ ਤੁਸੀਂ ਕਿਸ ਤਰੀਕੇ ਦੇ ਨਾਲ ਮੁੱਦੇ ਵੱਖ-ਵੱਖ ਨੇ, ਹਰ ਇੱਕ ਦੇ ਆਪਣੇ ਆਪਣੇ ਨੇ, ਪਰ ਦੇਖੋ ਧਰਨਿਆਂ ਤੇ ਗੱਲ ਆ ਗਈ, ਪੜ੍ਹਾਈ ਵਾਲੇ ਬੱਚੇ ਹੋਣ, ਚਾਹੇ ਕਿਸਾਨੀ ਹੋਏ, ਚਾਹੇ ਮੁਲਾਜ਼ਮ ਹੋਣ, ਚਾਹੇ ਕਦੋਂ ਤੱਕ ਇਹ ਚੱਲੇਗਾ? ਦੇਸ਼ ਦਾ ਮੁਹਾਂਦਰਾ ਜਿਹੜਾ ਹੈਗਾ ਸਿਸਟਮ, ਤੁਹਾਨੂੰ ਲੱਗਦਾ ਕਿ ਕਦੀ ਕੋਈ ਚੇਂਜ ਹੋਏਗਾ?
ਇਹ ਕਈ ਸਾਲੀ ਚੇਂਜ ਆਉਂਦੀ ਹੈ, ਇਹ ਸਮਝ ਲਓ ਉਹਦਾ ਟ੍ਰੇਲਰ ਹੈ। ਇਹ ਚੱਲ ਪਿਆ, ਬੀਜ ਬੋਇਆ ਗਿਆ ਦੋ ਹਜ਼ਾਰ ਵੀਹ ਇੱਕੀ ਚੋਂ, ਉਹ ਚਿਣਗ ਜਾਗ ਪਈ, ਲੋਕਾਂ 'ਚ ਜਾਗ੍ਰਿਤੀ ਆ ਗਈ। ਇਹ ਉਹਦਾ ਨਤੀਜਾ ਹੈ। ਚਾਹੇ ਸਟੂਡੈਂਟ ਬਹਿੰਦੇ ਨੇ ਆਪਣੇ ਹੱਕਾਂ ਲਈ, ਚਾਹੇ ਉਹ ਕੋਈ ਸਰਵਿਸਮੈਨ ਬਹਿੰਦੇ ਨੇ ਹੱਕਾਂ ਲਈ, ਚਾਹੇ ਕਿਸਾਨ ਬਹਿੰਦੇ ਨੇ, ਚਾਹੇ ਮਜ਼ਦੂਰ ਬਹਿੰਦੇ ਨੇ, ਇੱਕ ਚਿਣਗ ਜਿਹੜੀ ਆ ਉਹ ਦੋ ਹਜ਼ਾਰ ਵੀਹ ਇੱਕੀ 'ਚ ਜਾਗ ਗਈ। ਇਹ ਤੁਸੀਂ ਵੇਖਿਆ ਹੋਊਗਾ, ਮੁਗਲਾਂ ਦੇ ਬਾਬਰ ਦੇ ਟਾਈਮ ਵੀ ਇਦਾਂ ਹੀ ਹੋਇਆ। ਗੁਰੂ ਨਾਨਕ ਸਾਹਿਬ ਨੇ ਉਦੋਂ ਚਿਣਗ ਜਗਾਈ। ਉਸ ਤੋਂ ਬਾਅਦ ਮੁਗਲਾਂ ਦੇ ਟਾਈਮ, ਔਰੰਗਜ਼ੇਬ ਦੇ ਟਾਈਮ ਵੀ ਇਵੇਂ ਹੀ ਹੋਇਆ, ਫਿਰ ਅੰਗਰੇਜ਼ਾਂ ਦੇ ਟਾਈਮ ਵੀ ਇਵੇਂ ਹੀ ਹੋਇਆ। ਸੌ ਸਾਲ ਰਾਜ ਕਰ ਗਏ, ਸੌ ਸਾਲ ਲੱਗ ਗਿਆ ਸੀ ਸਾਡੇ ਦੇਸ਼ ਨੂੰ ਉਸ ਚਿਣਗ ਨੂੰ ਜਗਾਉਣ ਲਈ। ਤੇ ਫਿਰ ਜਦੋਂ ਚਿਣਗ ਜਾਗੀ, ਫਿਰ ਉਹਨੂੰ ਗੋਰਿਆਂ ਨੂੰ ਛੱਡ ਕੇ ਭੱਜਣਾ ਪੈ ਗਿਆ। ਤੇ ਹੁਣ ਇਹ ਚਿਣਗ ਜਾਗੀ ਆ ਤੇ ਹੁਣ ਜਿਹੜੇ ਕਾਲੇ ਅੰਗਰੇਜ਼ ਨੇ, ਇਹਨਾਂ ਨੂੰ ਭਜਾ ਕੇ ਹਟਾਂਗੇ।
ਧੰਨਵਾਦ। ਇਹ ਸਾਡੇ ਨਾਲ ਸੀਗੇ ਮਨਜੀਤ ਰਾਏ ਜੀ, ਕਿਸਾਨ ਨੇਤਾ ਨੇ, ਹਮੇਸ਼ਾ ਬਹੁਤ ਹੀ ਚੰਗੇ ਬੁਲਾਰੇ ਨੇ, ਆਪਣੀ ਗੱਲ ਰੱਖਦੇ ਨੇ। ਅੱਜ ਵੀ ਉਹ ਕਹਿੰਦੇ ਕਿ ਅਸੀਂ ਇੱਥੇ ਆਏ ਹਾਂ, ਚਿਣਗ ਤਾਂ ਬਹੁਤ ਪਹਿਲੇ ਜਗਾਤੀ ਸੀ, ਪਰ ਲੱਗਦਾ ਹੈ ਕਿ ਹੁਣ ਹੌਲੀ ਹੌਲੀ ਜਿਹੜੇ ਹੈਗੇ ਨੇ ਉਹ ਸਮਝ ਆ ਗਈ ਹੈ। ਕਹਿੰਦੇ ਚਾਹੇ ਕਿਸਾਨ ਹੋਵੇ, ਚਾਹੇ EMPLOYE ਹੋਵੇ, ਚਾਹੇ ਵਿਦਿਆਰਥੀ ਹੋਵੇ, ਆਪਣੇ ਹੱਕਾਂ ਲਈ ਹੁਣ ਲੋਕ ਸਤਰਕ ਹੋ ਗਏ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਸ਼ੰਭੂ ਬਾਰਡਰ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।